ਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚਰਨ ਛੋਹ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਜਿਹੜਾ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਰੇ ਸਾਥੀ ਪਹੁੰਚੇ ਸੀਗੇ। ਸੋ ਕੱਲ੍ਹ ਜਿਹੜਾ 6 ਤਰੀਕ ਨੂੰ ਜਿਹੜਾ ਅਸੀਂ ਮੁਕੇਰੀਆਂ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਡੀਐਸਪੀ ਮੁਕੇਰੀਆਂ ਰੱਖਿਆ ਸੀ, ਉਸ ਕਰਕੇ ਇੱਕ ਦਿਨ ਪਹਿਲਾਂ ਹੀ ਅੱਜ 5 ਤਰੀਕ ਰਾਤ ਦੇ 11:30 ਵੱਜ ਗਏ ਆ, ਅਸੀਂ ਸਾਰੇ ਸਾਥੀ ਪਹੁੰਚੇ ਸੀਗੇ। ਸੋ ਬਹੁਤ ਸੁੰਦਰ ਜਿਹੜੇ ਫਲੈਕਸ ਆ, ਬਹੁਤ ਜ਼ਿਆਦਾ ਫਲੈਕਸ ਥੱਲੇ ਬੇਸਮੈਂਟ ਦੇ ਵਿੱਚ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਆ, ਉੱਥੇ ਜਿਹੜਾ ਜਾਪ ਆ, ਲਗਾਤਾਰ ਬਾਣੀ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਆ ਉਹ ਚੱਲ ਰਹੀ ਆ। ਸੋ ਉਸ ਦੇ ਨਾਲ ਆਲੇ ਦੁਆਲੇ ਵੀ ਦੇਖਿਆ, ਜਿਹੜੀਆਂ ਫਲੈਕਸਾਂ ਬਹੁਤ ਸੁੰਦਰ ਢੰਗ ਦੇ ਨਾਲ ਸਾਰੀਆਂ ਸਜਾਵਟ ਜਿਹੜਾ ਆ, ਜਿਹੜਾ ਮੀਨਾਰੇ ਬੇਗਮਪੁਰਾ ਸ਼੍ਰੀ ਖੁਰਾਲਗੜ੍ਹ ਸਾਹਿਬ ਜਿਹੜਾ ਆ, ਬਹੁਤ ਵਧੀਆ ਢੰਗ ਨਾਲ ਜਿਹੜੀ ਇਸ ਦਾ ਰੂਪ ਰੇਖਾ ਅਤੇ ਸੁੰਦਰ ਢੰਗ ਦੇ ਨਾਲ ਬਣਾਇਆ ਗਿਆ। ਸੋ ਇੱਥੇ ਹੋਰ ਵੀ ਕਈ ਚੀਜ਼ਾਂ ਸੀਗੀਆਂ ਜਦੋਂ ਰਸਤੇ 'ਤੇ ਆਏ ਸੀਗੇ। ਸੋ ਅਸੀਂ ਜਦੋਂ ਰਸਤੇ 'ਤੇ ਥੱਲੜਾ ਜਿਹੜਾ ਸਾਡਾ ਗੁਰੂ ਘਰ ਆ ਅਤੇ ਉੱਪਰ ਵਾਲਾ ਗੁਰੂ ਘਰ ਦੇ ਜਾਂਦੇ ਰਸਤੇ 'ਤੇ, ਅਤੇ ਇੱਥੇ ਸੰਗਤਾਂ ਵਾਸਤੇ ਦੇਖਿਆ ਵੀ ਜਦੋਂ ਜਿਸੇ ਕੋਲ ਤਾਂ ਕਨਵੈਂਸ ਹੈਗੀ, ਗੱਡੀਆਂ ਹੈਗੀਆਂ, ਉਹ ਤਾਂ ਵਿਚਾਰਾ ਆ ਸਕਦਾ, ਜਦੋਂ ਕੋਈ ਪੈਦਲ ਜਾਂਦਾ, ਸਾਈਕਲ 'ਤੇ ਜਾਂ ਮੋਟਰਸਾਈਕਲ 'ਤੇ, ਇੱਥੇ ਸਟਰੀਟ ਲਾਈਟਾਂ ਦਾ ਪ੍ਰਬੰਧ, ਕਿਉਂਕਿ ਕੱਲ੍ਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਇੱਥੇ ਆਉਣਾ ਆ, ਉਹਨਾਂ ਨੇ ਰਵਿਦਾਸੀਆ ਸਮਾਜ ਨੂੰ ਸੰਬੋਧਿਤ ਵੀ ਕਰਨਾ। ਉਹਨਾਂ ਤੋਂ ਮੰਗ ਕਰਦੇ ਹਾਂ ਵੀ ਇੱਥੇ ਜਿਹੜਾ ਰਸਤੇ ਦੇ ਸਾਰੇ ਪਾਸੇ ਜਿਹੜੀਆਂ ਸਟਰੀਟ ਲਾਈਟਾਂ, ਜਿਹੜੀਆਂ ਸੋਲਰ ਲਾਈਟਾਂ ਜਿਹੜਾ ਉਹ ਪ੍ਰਬੰਧ ਕੀਤਾ ਜਾਵੇ, ਤਾਂ ਜੋ ਕੋਈ ਪਰੇਸ਼ਾਨੀ ਸੰਗਤਾਂ ਨੂੰ ਚੱਲਣ ਲੱਗੇ, ਤੁਰਨ ਲੱਗੇ ਨਾ ਆਵੇ। ਅਤੇ ਇਸ ਦੇ ਨਾਲ ਹੀ ਜਿਹੜੀ ਆ ਹੋਰ ਵੀ ਹੈ, ਕੱਲ੍ਹ ਜਦੋਂ ਮੁੱਖ ਮੰਤਰੀ ਪੰਜਾਬ ਨੇ ਜਦੋਂ ਸੰਬੋਧਿਤ ਕਰਨਾ ਅਤੇ ਉਹ ਸਾਰੇ ਸਮੁੱਚੇ ਰਵਿਦਾਸੀਆ ਸਮਾਜ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਜਿਸ ਤਰ੍ਹਾਂ ਸ਼੍ਰੀ ਹਰਿਮੰਦਰ ਸਾਹਿਬ ਅਤੇ ਅਨੰਦਪੁਰ ਸਾਹਿਬ ਨੂੰ ਜਿਹੜਾ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ, ਕਿਉਂਕਿ ਹੋਣਾ ਵੀ ਚਾਹੀਦਾ, ਜਿੱਥੇ ਮਹਾਰਾਜ ਸਾਕਸ਼ਾਤ ਵਾਸ ਹੋਵੇ ਅਤੇ ਉਹ ਜਗ੍ਹਾ ਜਿਹੜੀ ਆ ਪਵਿੱਤਰ ਹੋਣੀ ਚਾਹੀਦੀ ਆ। ਸੋ ਆ ਵੀ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਖੁਦ ਇੱਥੇ ਆਏ ਆ, ਸੋ ਇਸ ਸਾਰੇ ਖੁਰਾਲਗੜ੍ਹ ਸਾਹਿਬ ਨੂੰ ਜਿਹੜਾ ਆਲੇ ਦੁਆਲੇ ਇਹ ਵੀ ਪਵਿੱਤਰ ਸ਼ਹਿਰ ਜਿਹੜਾ ਅਨਾਉਂਸ ਜਿਹੜਾ ਆ ਕੱਲ੍ਹ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜ਼ਰੂਰ ਕਰਨ, ਤਾਂ ਜੋ ਜਿਹੜੇ ਠੇਕਿਆਂ ਦੀ ਮੰਗ ਜਿਹੜੀ ਆ ਬਹੁਤ ਸਾਲਾਂ ਤੋਂ, 3 ਸਾਲਾਂ ਤੋਂ ਲਗਾਤਾਰ ਕਰ ਰਹੇ ਸੀ ਡੀਸੀ ਹੁਸ਼ਿਆਰਪੁਰ ਨੂੰ, ਐਸਡੀਐਮ ਨੂੰ, ਪਰ ਅਜੇ ਤੱਕ ਹੱਲ ਨਹੀਂ ਹੋਇਆ। ਸੋ ਕੱਲ੍ਹ ਜੇਕਰ ਸੀਐਮ ਸਾਹਿਬ ਜਦੋਂ ਅਨਾਉਂਸ ਕਰ ਦੇਣਗੇ ਇਸ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਤੇ ਠੇਕੇ ਸਾਰੇ ਜਿਹੜੇ ਮੀਟ ਸ਼ਾਪ ਬੰਦ ਹੋਣ, ਤਾਂ ਜੋ ਇਹ ਹੋ ਸਕੇ। ਅਤੇ ਇਸ ਦੇ ਨਾਲ ਜਿਹੜਾ ਸੰਗਤਾਂ ਨੂੰ ਜਦੋਂ ਆਉਣ ਜਾਣ ਦਾ ਰਸਤਾ ਆ, ਬਹੁਤ ਜਿਹੜਾ ਦਿੱਕਤ ਆਉਂਦੀ ਹੈ, ਕਈ ਐਕਸੀਡੈਂਟ ਬੜੇ ਹੁੰਦੇ ਆ, ਵਾਪਰਦੇ ਆ, ਅਤੇ ਉਹਦੇ ਨਾਲ ਜਿਹੜਾ ਇੱਕ ਹਾਈਵੇ ਅੱਜ ਕੱਲ੍ਹ ਚੱਲ ਰਿਹਾ ਸਾਰੇ ਪਾਸੇ, ਅਤੇ ਇਹ ਲਿੰਕ ਰੋਡ ਜਿਹੜਾ ਹਾਈਵੇ ਆ ਸਿੱਧਾ ਅਨੰਦਪੁਰ ਸਾਹਿਬ ਨਾਲ ਤਾਂ ਜੋ ਜੋੜਿਆ ਜਾਵੇ ਸੰਗਤ ਨੂੰ, ਇਹ ਵੀ ਜਿਹੜੀ ਆ ਸੁਵਿਧਾ ਹੋਵੇ। ਉਸ ਦੇ ਨਾਲ ਜਿਹੜੀਆਂ ਸੰਗਤਾਂ ਦੀ ਮੰਗ ਸੀ, ਸਾਡੇ ਵੱਲੋਂ ਵੀ ਮੰਗ ਆ, ਸਮੁੱਚੇ ਸਮਾਜ ਦੀ ਮੰਗ ਆ, ਅਤੇ ਇੱਥੇ ਜਿਹੜਾ ਆ ਸਟੇਸ਼ਨ, ਜਿਹੜਾ ਰੇਲਵੇ ਸਟੇਸ਼ਨ ਆ, ਉਹ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਪਰ ਜਿਹੜਾ ਬਣੇ, ਤਾਂ ਜੋ ਇੱਥੋਂ ਸੰਗਤਾਂ ਜਿਹੜੀਆਂ ਕਾਂਸ਼ੀ ਬਨਾਰਸ ਨੂੰ ਜਿਹੜੀ ਆ ਜਾ ਸਕਣ। ਸੋ ਸਟੇਸ਼ਨ ਵੀ ਬਣਨਾ ਚਾਹੀਦਾ, ਲਿੰਕ ਰੋਡ ਵੀ, ਇੱਥੇ ਸਟਰੀਟ ਲਾਈਟਾਂ ਦੇ। ਅਤੇ ਕੱਲ੍ਹ ਜਿਹੜਾ ਆ ਬੜੀ ਖੁਸ਼ੀ ਦੀ ਗੱਲ ਹੋਊਗੀ, ਜਿਸ ਤਰ੍ਹਾਂ ਆਦਮਪੁਰ ਏਅਰਪੋਰਟ ਦਾ ਨਾਮ ਵੀ ਜਿਹੜਾ ਆ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਜਿਹੜਾ ਉਹ ਰੱਖਿਆ ਗਿਆ, ਅਤੇ ਇੱਥੇ ਦੇ ਸ਼ਹਿਰ ਨੂੰ ਵੀ ਪਵਿੱਤਰ ਸ਼ਹਿਰ ਜਿਹੜਾ ਕੱਲ੍ਹ ਸੀਐਮ ਸਾਹਿਬ ਜੇ ਕਰ ਦੇਣਗੇ ਤਾਂ ਸਮੁੱਚੇ ਰਵਿਦਾਸੀਆ ਸਮਾਜ ਦੀਆਂ ਜਿਹੜੀਆਂ ਖੁਸ਼ੀ ਦੀ ਇੱਕ ਲਹਿਰ ਹੋਊਗੀ, ਅਤੇ ਉਹਨਾਂ ਦੀ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਾਡੀਆਂ ਮੰਗਾਂ ਜ਼ਰੂਰ ਪੂਰੀਆਂ ਕਰਨਗੇ। ਅਤੇ ਇੱਕ ਜ਼ਰੂਰ ਆ ਵੀ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਰਵਿਦਾਸੀਆ ਸਮਾਜ ਦੇ ਰਾਜਕੁਮਾਰ ਚੱਬੇਵਾਲ ਸਾਹਿਬ ਨੇ ਜਿਹੜਾ ਕਿਹਾ ਸੀਗਾ ਵੀ ਜੇਕਰ ਆਦਮਪੁਰ ਏਅਰਪੋਰਟ ਦਾ ਨਾਮ ਜੇਕਰ ਸੈਂਟਰ ਸਰਕਾਰ ਜਿਹੜੀ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਰੱਖਦੀ ਆ, ਤੇ ਅਸੀਂ ਜਿਹੜਾ ਆ ਉਹਨੂੰ ਸੋਨੇ ਦੇ ਅੱਖਰਾਂ ਦੇ ਵਿੱਚ ਬਣਾਵਾਂਗੇ। ਤੇ ਕੱਲ੍ਹ ਅਸੀਂ ਸਾਡੇ ਬਹੁਤ ਸਤਿਕਾਰਯੋਗ ਰਾਜਕੁਮਾਰ ਚੱਬੇਵਾਲ ਸਾਹਿਬ ਨੂੰ ਵੀ ਕਹਾਂਗੇ, ਇੱਥੇ ਜ਼ਰੂਰ ਤੁਸੀਂ ਅਨਾਉਂਸ ਕਰਿਓ, ਕਿਉਂਕਿ ਸਾਰੀਆਂ ਸੰਗਤਾਂ ਤੁਹਾਡੇ ਵੱਲ ਦੇਖਦੀਆਂ ਵੀ ਛੇਤੀ ਜਿਹੜਾ ਸੋਨੇ ਦੇ ਅੱਖਰਾਂ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਂ ਜਿਹੜਾ ਆਦਮਪੁਰ ਏਅਰਪੋਰਟ ਦਾ ਉਹ ਲਿਖਿਆ ਜਾਵੇ। ਤੇ ਇੱਕ ਜ਼ਰੂਰ ਆਖਰੀ ਜਿਹੜੀ ਆ ਇੱਕ ਮੰਗ ਹੈ ਸਾਡੀ ਆ, ਸਮੁੱਚੇ ਸਮਾਜ ਦੀ ਵੀ ਆ, ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਵੀ ਆ, ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਰੂਪ ਜਿਹੜਾ ਆ ਬਹੁਤ ਵਧੀਆ ਢੰਗ ਨਾਲ ਬਣਾਇਆ ਤੇ ਬਿਨਾਂ ਮਾਲਾ ਤੋਂ ਜਿਹੜਾ ਜੇਕਰ ਲਾਇਆ ਗਿਆ ਸਰੂਪ ਸਰਕਾਰ ਜ਼ਰੂਰ, ਕਿਉਂਕਿ ਇਹ ਸਰਕਾਰ ਪੂਰੇ ਸਾਲ ਸਮਾਗਮ ਚੱਲਣੇ ਆ ਤੇ ਬਿਨਾਂ ਜਿਹੜੀ ਮਾਲਾ ਤੋਂ ਜਿਹੜਾ ਐਨ ਸਿੰਪਲ ਸਰੂਪ ਹੈ ਸਤਿਗੁਰੂ ਰਵਿਦਾਸ ਮਹਾਰਾਜ ਦਾ, ਉਹ ਜਿੰਨੇ ਪ੍ਰੋਗਰਾਮ ਹੋਰ ਹੋਣੇ ਆ ਉਹ 'ਚ ਬਣਾਇਆ ਜਾਵੇ। ਤਾਂ ਇੱਕ ਜ਼ਰੂਰ ਜਿੱਥੇ ਸ਼੍ਰੀ ਗੁਰੂ ਰਵਿਦਾਸ ਜੀ ਲਿਖਿਆ ਆ, ਉਹ ਸੱਸੇ ਦੇ ਪੈਰ 'ਚ ਬਿੰਦੀ ਜ਼ਰੂਰ ਜਿਹੜੀ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੀ ਆ ਮਹਾਰਾਜ ਜਿਹੜਾ ਲਿਖਿਆ ਜਾਵੇ। ਸੋ ਹੋਰ ਵੀ ਕਈ ਚੀਜ਼ਾਂ ਹੈਗੀਆਂ, ਜਿੱਦਾਂ ਆਹ SRI ਲਿਖਿਆ, ਸੋ ਪੂਰਾ ਪ੍ਰੋਪਰ ਸ਼੍ਰੀ ਗੁਰੂ ਰਵਿਦਾਸ ਜੀ ਜਿਹੜਾ, ਇਹ ਵੀ ਹੋਰ ਚੀਜ਼ਾਂ ਜਿਹੜੀਆਂ ਦੇਖਣੀਆਂ ਨੇ। ਇੱਥੇ ਵੀ ਜਿਹੜਾ ਸ਼੍ਰੀ ਖੁਰਾਲਗੜ੍ਹ ਸਾਹਿਬ ਲਿਖਿਆ, ਇੱਥੇ ਵੀ ਸੱਸੇ ਦੇ ਪੈਰ 'ਚ ਜਿਹੜੀ ਬਿੰਦੀ ਜਿਹੜੀ ਉਹ, ਤੇ ਜਿੱਥੇ ਆ ਵੀ ਸ਼੍ਰੀ ਖੁਰਾਲਗੜ੍ਹ ਸਾਹਿਬ ਲਿਖਿਆ, ਮੀਨਾਰੇ ਬੇਗਮਪੁਰਾ ਸ਼੍ਰੀ, ਇੱਥੇ ਪੈਰ 'ਚ ਬਿੰਦੀ। ਸੋ ਆਹ ਚੀਜ਼ਾਂ ਨੂੰ ਜ਼ਰੂਰ ਜਿਹੜਾ, ਕਿਉਂਕਿ ਆਪਾਂ ਪੰਜਾਬ ਦੇ ਲੋਕ ਹਾਂ, ਸਰਕਾਰੀ ਜਦੋਂ ਪੋਸਟਰ ਲੱਗ ਜਾਂਦਾ, ਜਿੱਥੇ ਸ਼ੇਰ ਦਾ ਨਿਸ਼ਾਨ ਲੱਗ ਜਾਂਦਾ, ਤੇ ਉੱਥੇ ਆਹ ਚੀਜ਼ਾਂ ਨੂੰ ਜ਼ਰੂਰ ਗੌਰ ਜਿਹੜਾ ਪੰਜਾਬ ਸਰਕਾਰ ਜਿਹੜਾ ਕਰੇ। ਅਤੇ ਇਸ ਦੇ ਨਾਲ ਜਦੋਂ ਅਸੀਂ ਆਹ ਪਿੱਛਿਓਂ ਜਦੋਂ ਅੰਦਰ ਆਉਂਦੇ ਹਾਂ ਤੇ ਕਿਸੇ ਵੀ ਕੰਧ ਦੇ ਉੱਪਰ ਜਿਹੜਾ ਆ ਇਹ ਮੀਨਾਰੇ ਬੇਗਮਪੁਰਾ ਸ਼੍ਰੀ ਖੁਰਾਲਗੜ੍ਹ ਸਾਹਿਬ ਜਿਹੜਾ ਕੋਈ ਵੀ ਅੱਖਰਾਂ 'ਚ ਨਹੀਂ ਲਿਖਿਆ। ਅਤੇ ਅੰਦਰ ਜਦੋਂ ਆਉਂਦੇ ਆ ਬੰਦੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਪ੍ਰਤਿਮਾ ਜਿਹੜੀ ਹਰ ਜਗ੍ਹਾ 'ਤੇ ਲੱਗੇ, ਤੇ ਸਾਹਮਣੇ ਜਿਹੜੀ ਆਪਣਾ ਬਹੁਤ ਵੱਡੀ ਦੀਵਾਰ ਦੇਖਦੇ ਹਾਂ ਦੋ, ਉਹਨਾਂ ਦੇ ਉੱਪਰ ਜਿਹੜਾ ਆ ਬਹੁਤ ਸੁੰਦਰ ਢੰਗ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਜਿਹੜਾ ਆ ਉਹ ਲਿਖਿਆ ਜਾਵੇ, ਤਾਂ ਜੋ ਪਤਾ ਲੱਗੇ ਇਹ ਸਾਰੀ ਚੀਜ਼ ਜਿਹੜੀ ਆ ਬਣੀ ਆ ਮੀਨਾਰੇ ਬੇਗਮਪੁਰਾ, ਬੇਗਮਪੁਰਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਹੀ ਸ਼ਲੋਕ ਆ ਤੇ ਉਹਨਾਂ ਦੇ ਨਾਂ 'ਤੇ ਆ, ਤੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਬਣੇ। ਤੇ ਕੱਲ੍ਹ ਬੜੀ ਆਸ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਸਾਰੀਆਂ ਸਾਡੀਆਂ ਗੱਲਾਂ ਜਿਹੜੀਆਂ ਅਸੀਂ ਅੱਜ ਰੱਖੀਆਂ ਤੇ ਸਾਡੀ ਗੱਲਾਂ 'ਤੇ ਗੌਰ ਕਰਦੇ ਜ਼ਰੂਰ ਜਿਹੜਾ ਰਵਿਦਾਸੀਆ ਸਮਾਜ ਨੂੰ ਸੁਨੇਹਾ ਜਾਊਗਾ। ਸਾਰੇ ਸੰਤ ਸਮਾਜ ਨੂੰ ਵੀ ਕਹਿੰਦਾ ਜ਼ਰੂਰ ਕੱਲ੍ਹ ਜਿਹੜਾ ਪੰਜਾਬ ਸਰਕਾਰ ਤੋਂ ਇਹ ਸਾਰੀਆਂ ਚੀਜ਼ਾਂ ਦੀ ਮੰਗ ਰੱਖਣ। ਇੰਨੀ ਬੇਨਤੀ ਕਰਦਾ ਹੋਇਆ ਦਾਸ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸਰਕਾਰੀ ਪੱਧਰ 'ਤੇ ਜਿਹੜਾ ਪੂਰਾ ਸਾਲ ਪ੍ਰੋਗਰਾਮ ਜਿਹੜਾ ਸਮਾਗਮ ਹੈ ਸਤਿਗੁਰੂ ਰਵਿਦਾਸ ਮਹਾਰਾਜ ਚੱਲਣਾ, ਤੇ ਜੋ ਜੋ ਕੌਤਕ ਸਤਿਗੁਰੂ ਰਵਿਦਾਸ ਮਹਾਰਾਜ ਜਿੱਥੇ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਗਏ ਆ, ਉਹ ਸਾਰਾ ਇਤਿਹਾਸ ਵਧੀਆ ਢੰਗ ਦੇ ਨਾਲ ਸਰਕਾਰ ਨੂੰ ਦੱਸਣ, ਤਾਂ ਜੋ ਹਰ ਬੱਚੇ ਤੱਕ ਉਹ ਗੱਲ ਜਾ ਸਕੇ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਦਿੰਦਾ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।